ਜੀ ਸਰ ਅੱਜ ਮਾਈਨਿੰਗ ਡਿਪਾਰਟਮੈਂਟ ਪੰਜਾਬ ਆਈਆਈਟੀ ਰੋਪੜ ਦੇ ਨਾਲ ਐਮਓਯੂ ਕਰਨ ਜਾ ਰਹੇ ਆਈਆਈਟੀ ਰੋਪੜ ਵੱਲੋਂ ਅਜੀਤ ਕੁਮਾਰ ਦਿਵਾੜੀ ਜੀ ਤੇ ਡਾਕਟਰ ਸਾਰੰਗ ਜੀ ਤੇ ਸਾਡੇ ਮਾਈਨਿੰਗ ਡਿਪਾਰਟਮੈਂਟ ਦੇ ਸੈਕਟਰੀ ਗੁਰਕੀਰਤ ਕਰਪਾਲ ਜੀ ਇੱਥੇ ਸਾਰੇ ਹਾਜ਼ਰ ਹੈ ਸੋ ਇੱਕ ਬਹੁਤ ਵੱਡਾ ਕਦਮ ਹੈ ਕਿ ਜੋ ਅਸੀਂ ਟਰਾਂਸਪੇਰੈਂਸੀ ਦੀ ਗੱਲ ਕਰਦੇ ਹਾਂ ਤਾਂ ਉਹਦੇ ਵੱਲ ਇੱਕ ਬਹੁਤ ਵੱਡੀ ਇਹ ਇੱਕ ਪੁਲਾਹ ਹੈ ਆਈਆਈਟੀ ਰੋਪੜ ਆਪਣੀ ਟੈਕਨੋਲੋਜੀ ਦੇ ਰਾਹੀਂ ਜਿਹਦੇ ਵਿੱਚ ਡਰੋਨ ਸਰਵੇ ਵੀ ਹੋਣਗੇ ਸੈਟਲਾਈਟ ਸਰਵੇ ਵੀ ਹੈ ਤੇ ਗ੍ਰਾਊਂਡ ਸਰਵੇ ਹੈ ਉਭੀ ਇਹਦੇ ਚੋਂਗੇ ਇਸ ਸਾਰੀ ਟੈਕਨੋਲੋਜੀ ਦੇ ਨਾਲ ਇਹਨਾਂ ਸਰਵੇ ਦੇ ਨਾਲ ਇੱਕ ਸਾਰੀ ਪਿਕਚਰ ਕਲੀਅਰ ਹੋ ਜਾਇਆ ਕਰੇਗੀ ਕਿ ਜਿਹੜੀ ਸਾਡੀ ਲੀਗਲ ਸਾਈਟਸ ਨੇ ਉੱਥੇ ਕੀ ਹੋ ਰਿਹਾ ਤੇ ਉਹਦੇ ਜੇ ਕੋਈ ਐਡਜੋਇਨਿੰਗ ਇਲੀਗਲ ਸਾਈਟਸ ਨੇ ਉਹਦਾ ਏਰੀਆ ਕੀ ਹੈ ਉੱਥੇ ਕੀ ਹੋ ਰਿਹਾ ਤੇ ਜਿਹੜੇ ਡੈਮ ਦੇ ਸਰਵੇ ਹੁਣ ਡੈਮਾ ਦੇ ਵਿੱਚ ਪਾਣੀ ਦੇ نیچے ਰੇਤਾ ਹੁੰਦਾ ਪਰ ਰੇਤੇ ਦਾ ਪਤਾ ਨਹੀਂ ਲੱਗਦਾ ਸੀ ਰੇਤਾ ਕਿੰਨਾ ਪਰ ਹੁਣ ਇਹ ਡੈਮ ਸਰਵੇ ਦੇ ਨਾਲ ਹਰ 20 ਮੀਟਰ ਦੇ ਉੱਤੇ ਇਹਨਾਂ ਨੇ ਸਰਵੇ ਕਰਨਾ ਕਿ 20 ਇੱਥੇ ਰੇਤਾ ਕਿੰਨਾ ਹੈ ਤੇ 20 ਮੀਟਰ ਅੱਗੇ ਜਾ ਕੇ ਰੇਤਾ ਕਿੰਨਾ ਹੈ ਉਹ ਸਾਰੀ ਰਿਪੋਰਟ ਹੈ ਜਿਹੜੀ ਉਹ ਗਵਰਨਮੈਂਟ ਦੇ ਲਵੇ ਆਇਆ ਕਰੇ ਤੇ ਜੇ ਪ੍ਰੀ ਮੌਨਸੂਨ ਪੋਸਟ ਮੌਨਸੂਨ ਪਹਿਲਾਂ ਰੇਤਾ ਕਿੰਨਾ ਸੀ ਕਿੰਨਾ ਕੱਢ ਲਿਆ ਤੇ ਉਸ ਤੋਂ ਬਾਅਦ ਮੌਨਸੂਨ ਤੋਂ ਬਾਅਦ ਜੋ ਦਰਿਆ ਦੇ ਵਿੱਚ ਪਾਣੀ ਆ ਗਿਆ ਤਾਂ ਉਸ ਸਮੇਂ ਕਿੰਨਾ ਰੇਤਾ ਹੋਰ ਆ ਗਿਆ ਇਹ ਸਾਰੀ ਵੀ ਰਿਪੋਰਟ ਜਿਹੜੀ ਸਾਰੀ ਆਨਲਾਈਨ ਡੇ ਟੂ ਡੇ ਜਿਹੜੀ ਰਿਪੋਰਟ ਹੈ ਉਹ ਸਰਕਾਰ ਨੂੰ ਮਿਲਦੀ ਹੈ ਤੇ ਉਸ ਤੋਂ ਬਾਅਦ ਜਿਹੜੀ ਇਸ ਦੇ ਰਾਹੀਂ ਜੋ ਵੀ ਅਨਸਰਟਨਟੀ ਮਾਈਨਿੰਗ ਦੇ ਸੰਬੰਧ ਦੇ ਵਿੱਚ ਸ਼ੰਕਾਵਾਂ ਸੀ ਲੋਕਾਂ ਦੇ ਮਨਾਂ ਦੇ ਵਿੱਚ ਉਹ ਸਾਰੀਆਂ ਦੂਰ ਹੋਣ ਗਈਆਂ ਤੇ ਹੁਣ एवरीथिंग विल बी ਕਲੀਅਰ ਕਿ ਮਾਈਨਿੰਗ ਦੇ ਵਿੱਚ ਕਿੰਨੀ ਸਾਡੀ ਸਾਈਟਸ ਕੰਮ ਕਰ ਰਹੀਆਂ ਨੇ ਕਿੰਨਿਆਂ ਦੇ ਵਿੱਚੋਂ ਕੀ ਨਿਕਲ ਰਿਹਾ ਹੈ ਸਰਕਾਰ ਦੇ ਖਜ਼ਾਨੇ ਦੇ ਵਿੱਚ ਕੀ ਆ ਰਿਹਾ ਹੈ ਕੀ ਆਉਣਾ ਚਾਹੀਦਾ ਹੈ ਉਹ ਸਾਰੀਆਂ ਗੱਲਾਂ ਕਲੀਅਰ ਹੋ ਗਏ ਜਿਵੇਂ ਕਹਿੰਦੇ ਚਿੱਟੇ ਦਿਨ ਵਾਂਗੂੰ ਹਰ ਚੀਜ਼ ਸਾਡੇ ਸਾਹਮਣੇ ਹੋਇਆ ਕਰੇਗੀ ਸੋ ਅੱਜ ਐਮਓਯੂ ਸਾਈਨ ਕੀਤਾ ਤੇ 5 ਸਾਲਾਂ ਦੇ ਲਈ ਅਸੀਂ ਆਈਆਈਡੀ ਰੋਪੜ ਦੇ ਨਾਲ ਇਹ ਕੰਟੈਕਟ ਕੀਤਾ ਹੈ ਤੇ 5 ਸਾਲਾਂ ਤੱਕ ਸਾਨੂੰ ਹਰ ਰਿਪੋਰਟ ਇਹ ਬੁਪੈਦਾ ਦਿੰਦੇ ਰਹਿਣਗੇ ਤੇ IIT ਰੋਪੜ ਵਿਖੇ ਵੀ ਇਹ ਇੱਕ ਪੂਰਾ ਵਿੰਗ ਮਾਈਨਿੰਗ ਐਂਡ ਜੀਓਲੋਜੀ ਡਿਪਾਰਟਮੈਂਟ ਦੇ ਲਈ ਉੱਥੇ ਬਣਾਉਣਗੇ ਤੇ ਜਿੱਥੇ ਇਹਨਾਂ ਦੇ ਅਧਿਕਾਰੀ ਹਰ ਸਮੇਂ ਉੱਥੇ ਇਹ ਸਰਵੇ ਫੀਲਡ ਦੇ ਵਿੱਚ ਸਰਵੇ ਕਿਉਂਕਿ ਬਹੁਤ ਇਨਾਂ ਨੇ ਜਿਵੇਂ ਦੱਸਿਆ ਬਹੁਤ ਬੜੀਆ ਟੈਕਨੋਲੋਜੀ ਨਾਲ ਜਿਸ ਤਰ੍ਹਾਂ ਦੇ ਵੀ ਜੇ ਚ ਬੋਰਡ ਦੇ ਰਾਹੀਂ ਜਾਣਗੇ ਬੋਰਡ ਦੇ ਰਾਹੀਂ ਜਾ ਕੇ ਵੀ ਇਹਨਾਂ ਨੂੰ ਹਰ ਚੀਜ਼ ਦਾ ਉੱਥੇ ਪਤਾ ਲੱਗਦਾ ਰਹੇਗਾ ਸੋ ਇੱਕ ਬਹੁਤ ਵੱਡੀ ਪ੍ਰਾਪਤੀ ਮੈਂ ਕਹਿ ਸਕਦਾ ਮੈਨੇਜਮੈਂਟ ਚਲੋ ਜੀ ਡਿਪਾਰਟਮੈਂਟ ਦੇ ਲਈ ਹੈ ਤੇ ਅਸੀਂ ਇਸ ਤੇ ਹੁਣ ਅੱਜ ਤੋਂ ਹੈ ਜਿਹੜਾ ਇਹ ਕੰਮ ਸ਼ੁਰੂ ਕੀਤਾ ਇਸ ਅਜੇ ਐਮਓਯੂ ਦਾ ਇੱਕ ਬਹੁਤ ਵੱਡਾ ਜਿਹੜਾ ਦੂਜਾ ਹਿੱਸਾ ਉਹ ਇਹ ਹੈ ਤੇ ਹੁਣ ਤੱਕ ਜੋ ਦਰਿਆਵਾਂ ਦੇ ਵਿੱਚ ਮੌਨਸੂਨ ਦੇ ਸਮੇਂ ਪਾਣੀ ਆਉਂਦਾ ਸੀ ਉਹਦਾ ਬਹੁਤ ਵੱਡਾ ਕਈ ਵਾਰੀ ਨੁਕਸਾਨ ਹੋ ਜਾਂਦਾ ਸੀ ਜੇ ਰਸਤਾ ਬਦਲ ਜਾਂਦਾ ਸੀ ਜਾਂ ਜ਼ਮੀਨਾਂ ਲੋਕਾਂ ਦੇ ਬਹਾਗੇ ਲੈ ਜਾਂਦਾ ਸੀ ਤੇ ਹੜ੍ਹਾਂ ਦਾ ਪਾਣੀ ਪਿੰਡਾਂ ਦੇ ਵਿੱਚ ਆ ਜਾਂਦਾ ਸੀ ਸੋ ਇਹਨਾਂ ਦੀ ਜਿਹੜੀ ਟੈਕਨੋਲੋਜੀ ਹੈ ਉਸ ਦੇ ਰਾਹੀਂ ਹੁਣ ਦਰਿਆ ਦੇ ਵਿੱਚ ਪਾਣੀ ਆਉਣ ਨਾਲ ਜਿੱਥੇ ਪਹਿਲਾਂ ਨੁਕਸਾਨ ਹੁੰਦਾ ਸੀ ਉੱਥੋਂ ਉਹਦਾ ਫਾਇਦਾ ਹੋਵੇ ਇਹ ਦੱਸਣਗੇ ਸਾਨੂੰ ਕਿ ਕਿੱਥੇ ਸਾਡੇ ਕਿਨਾਰੇ ਕਮਜ਼ੋਰ ਨੇ ਦੂਜੇ ਸ਼ਬਦਾਂ ਦੇ ਵਿੱਚ ਕਿ ਕਿੱਥੋਂ ਤਾਂ ਰੇਤਾ ਚੱਕਣ ਵਾਲਾ ਤੇ ਕਿੱਥੇ ਰੇਤਾ ਨਹੀਂ ਚੱਕਣ ਵਾਲਾ ਹੁਣ ਜਿੱਥੋਂ ਰੇਤਾ ਚੱਕਣ ਵਾਲਾ ਉੱਥੋਂ ਰੇਤਾ ਚੱਕਿਆ ਜਾਊਗਾ ਤੇ ਨੇਚਰਲੀ ਕਿ ਉਹਦਾ ਜਿਹੜਾ ਨੁਕਸਾਨ ਉਹਦੇ ਵਿੱਚ ਪਾਣੀ ਆ ਜਾਏਗਾ ਨੁਕਸਾਨ ਸਾਈਡਾਂ ਤੇ ਨਹੀਂ ਹੋਏਗਾ ਸੋ ਇਹ ਇੱਕ ਵੱਡੀ ਗੱਲ ਹੈ ਕਿ ਜਿਹੜੇ ਦਰਿਆ ਸਾਡੇ ਲਈ ਕਈ ਵਾਰੀ ਮੁਸੀਬਤ ਬਣ ਜਾਂਦੇ ਸੀ ਉਹਨੋਂ ਸਾਡੇ ਲਈ ਸਾਧਨ ਬਣ ਗਏ ਕਿ ਉਥੋਂ ਅਸੀਂ ਰੇਤਾ ਬਜਰੀ ਜੋ ਵੀ ਉਹਦੇ ਵਿੱਚ ਜਾਂਦਾ ਕੱਢ ਸਕਾਂਗੇ ਤੇ ਕਿਸੇ ਕਿਸਮ ਦੀ ਕੋਈ ਵੀ ਦਿੱਕਤ ਜਾਂ ਪਰੇਸ਼ਾਨੀ ਦਰਿਆ ਦੇ ਸਾਈਡਾਂ ਤੇ ਰਹਿਣ ਵਾਲੇ ਲੋਕਾਂ ਦੇ ਲਈ ਨਹੀਂ ਹੋਏਗੀ ਬਲਕਿ ਉਹਨਾਂ ਦੇ ਲਈ ਇੱਕ ਚੰਗਾ ਸਾਧਨ ਬਣ ਗਿਆ ਸੋ ਇਹ ਇੱਕ ਦਰਿਆ ਦੇ ਸੰਬੰਧ ਦੇ ਵਿੱਚ ਬਹੁਤ ਵੱਡੀ ਗੱਲ ਹੈ ਜਿਹੜੀ ਉਹ ਵੀ ਆਉਣ ਵਾਲੇ ਸਮੇਂ ਦੇ ਵਿੱਚ ਹੋ ਜਾਈ